ਸਾਰਗ ਮਹੱਲਾ ਪੰਜਵਾਂ। ਹਰ ਹਰ ਸੰਤ ਜਣਾ ਕੀ ਜੀਵਨ, ਬਿਖੇ ਰਸ ਭੋਗ ਅੰਮ੍ਰਿਤ ਸੁਖ ਸਾਗਰ, RAM ਨਾਮ ਰਸ ਪੀਵਨ ਰਹਾਉ। ਸੰਚਨ RAM ਨਾਮ ਤਨ ਰਤਨਾ, ਮਨ ਤਨ ਭੀਤਰ ਸੀਵਣ। ਹਰ ਰੰਗ ਰਾਗ ਭਈ ਮਨ ਲਾਲਾ, RAM ਨਾਮ ਰਸ ਖੀਵਣ। ਜਿਉ ਮੀਨਾ ਜਲ ਸੋ ਰਝਾਨੋ, RAM ਨਾਮ ਸੰਗ ਲੀਵਣ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਵਨ ਸੁਖ ਥੀਵਣ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮਹੀਨ ਬੇਤਾਲ, ਜੇਤਾ ਕਰਨ ਕਰਾਵਣ ਤੇਤਾ, ਸਭ ਬੰਧਨ ਜੰਜਾਲ ਰਹਾਉ। ਬਿਨ ਪ੍ਰਭ ਸੇਵ ਕਰਤੇ ਅਨ ਸੇਵਾ, ਬਿਰਤਾ ਕਾਟੈ ਕਾਲ। ਜਬ ਜਮ ਆਏ ਸੰਗਾਰੇ ਪ੍ਰਾਨੀ, ਤਬ ਤੁਮਰੋ ਕੌਣ ਹਵਾਲ। ਰਾਖ ਲੇਹੋ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਧਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ। ਸਾਰਗ ਮਹੱਲਾ ਪੰਜਵਾਂ। ਮਨ ਤਨ RAM ਕਿਉ ਬਿਹਾਰ, ਪ੍ਰੇਮ ਭਗਤ ਗੁਣ ਗਾਵਣ ਗੀਦੇ, ਪੋਹਤ ਨੈ ਸੰਸਾਰ ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹ ਸਾਧ ਕੋ ਆਚਾਰ। ਚਰਨ ਕਮਲ ਅਸਤਰ ਹਿਰਦਿ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਿਆਲ ਸੁਣੋ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਧਾਨ ਉਚਰੋ ਨਿਤ ਰਸਣਾ, ਨਾਨਕ ਸਦ ਬਲਿਹਾਰੋ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮ ਹੀਨ ਮਤ ਥੋਰੀ, ਸਿਮਰਤ ਨਾਹੀ ਸ੍ਰੀ ਧਰ ਠਾਕੁਰ। ਮਿਲਤ ਅੰਧ ਦੁਖ ਘੋਰੀ। ਰਹਾਉ। ਹਰ ਕੇ ਨਾਮ ਸੋ ਪ੍ਰੀਤ ਨ ਲਾਗੇ, ਅਨਕ ਭੀਖ ਬਹੁ ਜੋਰੀ। ਟੂਟਤ ਬਾਰ ਨ ਲਾਗੈ ਤਾ ਕੋ, ਜਿਉ ਗਾਗਰ ਜਲ ਫੋਰੀ। ਕਰ ਕਿਰਪਾ ਭਗਤ ਰਸ ਦੀਜੈ, ਮਨ ਖਿਚਤ ਪ੍ਰੇਮ ਰਸ ਖੋਰੀ। ਨਾਨਕ ਦਾਸ ਤੇਰੀ ਸਰਨਾਈ, ਪ੍ਰਭ ਬਿਨ ਆਣ ਨਾ ਹੋਰੀ। ਸਾਰਗ ਮਹੱਲਾ ਪੰਜਵਾਂ। ਚਿਤਵੋ ਅਵਸਰ ਮਨ ਮਾਹੀ, ਹੋਏ ਇਕੱਤਰ ਮਿਲੋ ਸੰਤ ਸਾਜਣ। ਗੁਣ ਗੋਬਿੰਦ ਨਿਤ ਗਾਹੇ। ਰਹਾਉ। ਬਿਨ ਹਰ ਭਜਨ ਜੇਤੇ ਕਾਮ ਕਰੀਏ, ਤੇਤੇ ਬਿਰਥੇ ਜਾਹੇ। ਪੂਰਨ ਪਰਮਾਨੰਦ ਮਨ ਮੀਠੋ, ਤਿਸ ਬਿਨ ਦੂਸਰ ਨਾਹੀ। ਜਪ ਤਪ ਸੰਜਮ ਕਰਮ ਸੁਖ ਸਾਧਨ, ਤੁਲ ਨ ਕਛੁ ਵੇਲਾਹੇ। ਚਰਨ ਕਮਲ ਨਾਨਕ ਮਨ ਬੇਧਿਓ, ਚਰਨੋ ਸੰਗ ਸਮਾਹੇ। ਸਾਰਗ ਮਹੱਲਾ ਪੰਜਵਾਂ। ਮੇਰਾ ਪ੍ਰਭ ਸੰਗੇ ਅੰਤਰ ਜਾਮੀ, ਆਗੇ ਕੁਸਲ ਪਾਛੈ ਖੇਮ ਸੂਕਾ। ਸਿਮਰਤ ਨਾਮ ਸੁਆਮੀ। ਰਹਾਉ। ਸਾਜਣ ਮੀਤ ਸਖਾ ਹਰ ਮੇਰੇ, ਗੁਣ ਗੋਪਾਲ ਹਰ ਰਾਇਆ। ਬਿਸਰ ਨ ਜਾਈ ਨਿਮਖ ਹਿਰਦੇ ਤੇ, ਪੂਰੇ ਗੁਰੂ ਮਿਲਾਇਆ। ਕਰ ਕਿਰਪਾ ਰਾਖ ਦਾਸ ਆਪਣੇ, ਜੀ ਜੰਤ ਵਸ ਜਾ ਕੈ, ਏਕਾ ਲਿਵ ਪੂਰਨ ਪਰਮੇਸ਼ਰ। ਭਉ ਨਹੀਂ ਨਾਨਕ ਤਾ ਕੈ। ਸਾਰਗ ਮਹੱਲਾ ਪੰਜਵਾਂ। ਜਾ ਕੇ ਰਾਮ ਕੋ ਬਲ ਹੋਏ, ਸਗਲ ਮਨੋਰਥ ਪੂਰਨ ਤਾਹੂ ਕੈ, ਦੂਖ ਨ ਵਿਆਪੇ ਕੋਇ। ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾ ਤਿਸ ਸੋਏ। ਊਦਮ ਕਰੋ ਦਰਸ਼ਨ ਪੇਖਣ ਕੋ, ਕਰਮ ਪ੍ਰਾਪਤ ਹੋਏ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਏ। ਦਾਨ ਦੇ ਨਾਨਕ ਆਪਣੇ ਕੋ, ਚਰਨ ਜੀਵਾ ਸੰਤ ਧੋਏ। ਸਾਰਗ ਮਹੱਲਾ ਪੰਜਵਾਂ। ਜੀਵਤ ਰਾਮ ਕੇ ਗੁਣ ਗਾਏ, ਕਰੋ ਕਿਰਪਾ ਗੋਪਾਲ ਬੇਟਲੇ। ਬਿਸਰ ਨ ਕਬਹੀ ਜਾਏ। ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ, ਆਣ ਨ ਦੂਜੀ ਜਾਏ। ਜੋ ਤੂੰ ਰਾਖੇ ਤਿਵ ਹੀ ਰਹਿਣਾ, ਤੁਮਰਾ ਪੈਨੇ ਗਾਏ। ਸਾਧ ਸੰਗਤ ਕੈ ਬਲ ਬਲ ਜਾਈ, ਬਹੁੜ ਨ ਜਨਮਾ ਧਾਇ। ਨਾਨਕ ਦਾਸ ਤੇਰੀ ਸਰਨਾਈ, ਜੋ ਭਾਵੈ ਤਿਵੈ ਚਲਾਏ। ਸਾਰਗ ਮਹੱਲਾ ਪੰਜਵਾਂ। ਮਨ ਰੇ ਰਾਮ ਕੋ ਸੁਖ ਸਾਰ, ਆਨ ਕਾਮ ਵਿਕਾਰ ਮਾਇਆ, ਸਗਲ ਦੀਸੈ ਛਾਰ। ਰਹਾਉ। ਗ੍ਰਹਿ ਅੰਧਕੂਪ ਪਤਿਤ ਪਰਾਨੀ, ਨਰਕ ਘੋਰ ਗੁਬਾਰ। ਅਣਕ ਜੋਨੀ ਭ੍ਰਮਤ ਹਾਰਿਓ, ਭ੍ਰਮਤ ਬਾਰੰਗ ਬਾਰ। ਪਤਤ ਪਾਵਨ ਭਗਤ ਬਛਲੋ, ਦੀਨ ਕਿਰਪਾ ਧਾਰੋ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰੋ। ਸਾਰਗ ਮਹੱਲਾ ਪੰਜਵਾਂ। ਬਰਾਜਤ ਰਾਮ ਕੋ ਪ੍ਰਤਾਪ, ਆਦ ਬਿਆਸ ਉਪਾਦ ਸਭ ਨਾਸੇ, ਬਿਨਸੈ ਤੀਨੈ ਤਾਪ। ਰਹਾਉ। ਤ੍ਰਿਸ਼ਨਾ ਬੂਝੀ ਪੂਰਨ ਸਭ ਆਸਾ, ਚੂਕੈ ਸੋਗ ਸੰਤਾਪ। ਗੁਣ ਗਾਵਤ ਆਚੁਤ ਅਬਨਾਸੀ, ਮਨ ਤਨ ਆਤਮ ਤਰਾਪ। ਕਾਮ ਕਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਭਗਤ ਬਚਲ ਪੈ ਕਾਟਣ ਹਾਰੇ, ਨਾਨਕ ਕੇ ਮਾਈ ਬਾਪ। ਸਾਰਗ ਮਹੱਲਾ ਪੰਜਵਾਂ। ਅੰਤਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂਕਰੀ ਆਸਾ। ਇਤ ਲਾਗੋ ਬਿਖਿਆ ਸਾਰ। ਰਹਾਉ। ਪਾਇਟ ਗੌਰੀ ਆਪ ਪੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਕ ਨ ਸਿਮਰਿਓ, ਜਮ ਕੰਕਰ ਕਰਤ ਖਵਾਰ। ਹੋ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤ ਕੀ ਰਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਸਾਰਗ ਮਹੱਲਾ ਪੰਜਵਾਂ। ਮੈਲਾ ਹਰ ਕੇ ਨਾ ਬਿਨ ਜੀਉ, ਤਿਨ ਪ੍ਰਭ ਸਾਚੇ ਆਪ ਲਾਇਆ। ਬਿਖੇ ਠਗੌਰੀ ਪੀਓ। ਰਹਾਉ। ਕੋਟ ਜਨਮ ਭ੍ਰਮ ਤੋ ਬਹੁ ਭਾਤੀ, ਥਿਤ ਨਹੀਂ ਕਤੋ ਪਾਈ। ਪੂਰਾ ਸਤਿਗੁਰੂ ਸਹਿਜ ਨ ਭੇਟਿਆ, ਸਾਕਤ ਆਵੈ ਜਾਈ। ਰਾਖ ਲਿਓ ਪ੍ਰਭ ਸਮਰੱਥ ਦਾਤੇ, ਤੁਮ ਪ੍ਰਭ ਅਗਮ ਅਪਾਰ। ਨਾਨਕ ਦਾਸ ਤੇਰੀ ਸਰਨਾਈ, ਭਵ ਜਲ ਉਤਰੋ ਪਾਰ। ਨਾਨਕ ਦਾਸ ਤੇਰੀ ਸਰਨਾਈ, ਭਵ ਜਲ ਉਤਰਿਓ ਪਾਰ।